ਬਿੱਲਾ ਲਲਤੋਂ ਦੀ ਧਰਤੀ ਦਾ, ਵਰਤਣਾ ਤਾਂ ਬੰਦੇ ਨਾਲ ਵਰਤੋ, ਐਵੇਂ ਬੰਦਾ ਨਹੀਂ ਵਰਤੀਦਾ। ਵਰਤਣਾ ਤਾਂ ਬੰਦੇ ਨਾਲ ਵਰਤੋ, ਵਰਤੀਦਾ।
ਐਵੇਂ ਬੰਦਾ ਨਹੀਂ ਸਹੀ ਹੈ ਗੱਲ ਬਿਲਕੁਲ। ਭਾਈ ਬੇਨਤੀ ਹੈ, ਸ਼ੁਰੂ ਕਰਾਓ ਜੀ ਮੈਚ ਧਨੌਰੀ ਵਾਲਿਓ। ਜਦੋਂ ਤੁਸੀਂ ਪਿੰਡ ਜਾਓਗੇ ਨਾ, ਬਾਬੇ ਕਥਾ ਕਰਕੇ ਵੀ ਹਟ ਜਾਣਗੇ।
10.5 11 ਜਿੰਨੇ ਨੰਬਰ ਹੈਗੇ ਜਾਦੂ ਜੀ, ਆਪਾਂ ਬਹੁਤ ਨੇੜੇ ਆਣਾ, ਖੜੋ।
1,02,000 ਰੁਪਏ ਦਾ ਦੋਨੇ ਟੀਮਾਂ ਨੂੰ ਇਨਾਮ ਦਿੱਤਾ ਜਾਣਾ।
ਤੇ ਬੈਸਟਾਂ ਨੂੰ 21 21,000 ਆ ਬਾਈ।
11।
11 11,000।
ਹਾਂ।
ਕੁੱਲ ਮਿਲਾ ਕੇ ਬਾਈ ਉਹ ਪਾ ਕੇ 1.25 ਲੱਖ ਰੁਪਏ ਦਾ ਫਾਈਨਲ ਸ਼ੁਰੂ ਹੋਣ ਜਾ ਰਿਹਾ ਹੈ। ਪਹਿਲੀ ਰੇਡ ਟੇਕੇ ਮੱਥਾ, ਮੁੰਡੇ ਨੇ ਹੱਥ ਜੋੜੇ, ਲੱਗਿਆ ਰੱਬ ਨੂੰ ਧਿਆਨ ਲੋਕੋ,
ਮਾਰੋ ਤਾੜੀਆਂ ਸ਼ੇਰ ਨੂੰ, ਦੋ ਥਾਪੀ ਤੇ ਧਾਵੀ ਚੱਲਿਆ ਕਬੱਡੀਆਂ।
ਉਹ ਪਾਉਣ ਲੋਕੋ, ਸ਼ਾਂਤੀ ਚੱਲਿਆ KABADDI ਪਾਉਣ ਲੋਕੋ। ਪਹਿਲੀ KABADDI ਪੈ ਗਈ ਹੈ, ਚਾਰੇ ਦੇ ਚਾਰੇ ਤਿਆਰ ਹੈ। ਆ ਛੋਟਾ ਸ਼ੀਲੂ ਹੈ, ਖੇਡ ਮੈਦਾਨ ਦੇ ਅੰਦਰ ਕੋਸ਼ਿਸ਼ ਕਰੀ ਹੈ। ਨੰਬਰ ਕਹਿੰਦਾ ਰੇਡਰ ਦਾ। ਇਧਰਲੇ ਪਾਸੇ ਉਸਤਾਦਾ ਟੀਟੇ ਵਾਲਾ ਆ ਗਿਆ।
ਹਾਂ, ਟੀਟੇ ਕੇ ਵਾਲਾ ਆ ਗਿਆ, ਟੀਟੇ ਕੇ ਵਾਲਾ ਧਨੌਰੀ ਪਿੰਡ ਵਾਲਾ KABADDI ਪਾ ਰਿਹਾ। ਪਹਿਲੇ ਪਾਸੇ ਘਰਾਚੋ, ਇੱਕ ਪਾਸੇ ਕਹਿੰਦੇ ਵੀ ਬੂਰਾ ਜਗਮਾਲ ਵਾਲੀ ਦਾ ਕਰਨਾ ਵਿੱਕੀ ਹੈ। ਨਾਲ ਮੈਂ ਦੇਖਦਾ ਮੇਰੇ ਮਿੱਤਰੋ, ਕਹਿੰਦੇ ਚੱਠੇ ਵਾਲੀ ਆ, ਕਹਿੰਦੇ ਜਾਦੂ ਖੜਾਗਾ। ਵੱਡਾ ਸਤਕਾਰ ਆ, ਫਾਈਨਲ ਹੈ। ਉਧਰ ਮਿੱਤ ਵਰਗੇ, ਸਰੇਸ ਵਰਗੇ, ਧਾਕੜ ਵਰਗੇ, ਰੱਜੀ ਭੂਲਣ। ਆਹ ਵੱਡੀ ਟੀਮ ਬਣਾਈ ਹੈ, ਪਰ ਪਈ ਹੋਈ KABADDI ਤੇ ਧਨੌਰੀ ਦੀ ਟੀਮ ਦੇ ਲਈ ਇੱਕ ਅੰਕ ਦਾ ਵਾਧਾ ਹੋਰ ਹੁੰਦਾ ਹੋਇਆ। ਲਓ KABADDI ਪਾਉਣ ਦੇ ਲਈ ਘਰਾਚੋ ਵਾਲਾ ਸੈਂਟੀ।
ਉਹ 11,000 ਵਾਲੀ ਕਹਿੰਦੇ ਦੂਜੀ KABADDI ਫੇਰ ਮੋੜਤੀ ਹੈ।
ਲੱਖੀ, ਜੇ ਧਾਕੜ ਕਹਿੰਦੇ ਵੀ ਹਾਥੀ ਮੂਰੇ ਹੋ ਜੇ ਨਾ, ਹਾਥੀ ਦੇ ਵੀ ਬ੍ਰੇਕ ਲਵਾ ਦੇ, ਬ੍ਰੇਕ ਲਵਾ ਦੇ।
ਬ੍ਰੇਕ ਲਵਾ ਦੇ, ਭੰਗੜੇ ਪਵਾ ਦੇ ਤੇ ਲੋਕਾਂ ਨੂੰ ਨਚਾ ਦੇ। ਪਰ ਸ਼ੈਂਟੀ ਜਦੋਂ ਕੱਟ ਮਾਰਦਾ, ਵੱਡੇ ਵੱਡੇ ਦੀਆਂ ਕਹਿੰਦੇ ਬ੍ਰੇਕਾਂ ਜਾਮ ਕਰ ਦਿੰਦਾ। ਸ਼ੈਂਟੀ ਜਦੋਂ ਕੱਟ ਮਾਰਦਾ, ਵੱਡੇ ਵੱਡਿਆਂ ਦੀਆਂ ਬ੍ਰੇਕਾਂ ਜਾਮ ਕਰ ਦਿੰਦਾ।
ਹਾਂ, ਪ੍ਰਵਿੰਦਰ ਅੱਲੀ ਵਾਲਾ ਮਾਨ ਕਰਦਾ ਇਹਨਾਂ ਤੇ। ਮਲਕੀਤ ਆ ਗਿਆ ਧਮਤਾਨ ਸਾਹਿਬ ਵਾਲਾ, KABADDI ਪਾਉਣ ਦੇ ਲਈ ਵਾਧਾ ਹੋਇਆ ਮੇਰੇ ਮਿੱਤਰੋ। ਇੱਕ ਪਾਸੇ ਕਹਿੰਦੇ ਵੀ ਬੂਰਾ ਜਗਮਾਲ ਵਾਲੀ ਦਾ ਕਰਨਾ ਵਿੱਕੀ ਹੈ। ਹਾਉ ਮਲਕੀਤ ਧਮਤਾਨ ਸਾਹਿਬ ਵਾਲਾ, ਹਾਉ KABADDI KABADDI ਕਰਦਾ ਹੋਇਆ ਤੇ ਨੰਬਰ ਧਨੌਰੀ ਲਈ ਜੋੜਦਾ ਹੋਇਆ। ਆ ਗਿਆ ਕਹਿੰਦੇ ਭਾਈ ਬਖਤੌਰ ਵਾਲਾ, ਇਹਨੂੰ ਬੱਗਾ ਬੱਗਾ ਕਹਿੰਦੇ ਆ, ਇਹਨੂੰ ਬੱਗਾ ਬੱਗਾ ਕਹਿੰਦੇ ਆ।
ਇਹਨੂੰ ਬੱਗਾ ਬੱਗਾ ਕਹਿੰਦੇ ਆ। ਮਾਂ ਨੇ ਹੱਲਾਸ਼ੇਰੀ ਦਿੱਤੀ ਹੈ ਤੇ ਮੁੰਡਾ ਵੱਡਾ ਮੱਲ ਬਣ ਗਿਆ ਵੀ ਆਪਣੀ ਜ਼ਿੰਦਗੀ ਵਿੱਚ ਮਸ਼ਹੂਰ ਹਾਂ ਮੈਂ, ਕਿਸੇ ਦੇ ਦਿਲ ਦੇ ਨੇੜੇ, ਕਿਸੇ ਤੋਂ ਦੂਰ ਹਾਂ ਮੈਂ। ਬਹੁਤਿਆਂ ਨੂੰ ਸੋਹਣਾ ਨਹੀਂ ਲੱਗਦਾ, ਪਰ ਆਪਦੀ ਮਾਂ ਦੇ ਚਿਹਰੇ ਦਾ ਨੂਰ ਹਾਂ ਮੈਂ, ਪਰ ਆਪਦੀ ਮਾਂ ਦੇ ਚਿਹਰੇ ਦਾ ਨੂਰ ਹਾਂ ਮੈਂ। ਛੋਟਾ ਸ਼ੀਲੂ
ਤਾਕੜਾ
ਓਏ ਕਰਾਉਂਦਾ ਇਲੂ ਇਲੂ ਛੋਟਾ ਸ਼ੀਲੂ। ਬੜੇ ਮੀਆਂ ਬੜੇ ਮੀਆਂ ਛੋਟੇ ਮੀਆਂ, ਸੁਭਾਨ ਅੱਲਾ ਸੁਭਾਨ ਅੱਲਾ ਸੁਭਾਨ ਅੱਲਾ। ਔਰ ਰੇਡ ਕਹਿੰਦੇ ਮਿੱਤ ਦੀ ਪੈ ਗਈ।
ਹਾਂ, ਮਿੱਤ KABADDI ਲਈ ਧਾਕੜ ਮੈਂ ਪਹਿਲਾਂ ਦੱਸਿਆ ਵੀ ਇੰਨੀ ਜਾਨ ਆ ਮੁੰਡੇ 'ਚ, ਹਰਿਆਣੇ ਵਾਲੇ 'ਚ, ਜੇ ਚੰਗੇ ਜੇ ਬੰਦੇ ਦੇ ਮੂਹਰੇ ਹੋ ਜੇ ਨਾ, ਦਿਲ ਦੀ ਧੜਕਣ ਬਦਲ ਆਂਦਾ। ਪਰ ਜਗਮਾਲ ਵਾਲੀ ਦਾ ਬੂਰਾ ਕਹਿੰਦਾ ਸੀ ਕਿਹੜਾ ਘੱਟ ਹੈ। ਪਰ ਅਮਿਤ ਵਰਗੇ ਨੌਜਵਾਨ ਨੰਬਰ ਜਿਹੜੇ ਜੋੜਦੇ ਹੋਏ, ਵੱਡਾ ਸਤਿਕਾਰ ਹੈ। ਇੱਕ ਪਾਸੇ 4 ਪੁਆਇੰਟ ਹੈ। ਉਹ ਕਿਉਂ ਕਿਵੇਂ ਮੁੰਡਿਆ?
ਇੱਕ ਪਾਸੇ 2.5 ਨੰਬਰ ਹੈ। ਆ ਕਹਿੰਦੇ ਸੋਮੇ ਦਾ ਭਤੀਜਾ ਮੇਰੇ ਵੀਰੋ ਰੇਡ ਪਾਉਣ ਦੇ ਲਈ ਵਾਧਾ ਹੋਇਆ। ਮੈਚ ਤਗੜਾ ਖੇਡਿਆ ਜਾ ਰਿਹਾ। ਇਹਦਾ ਚਾਚਾ ਵੀ ਤਗੜਾ ਖੇਡਿਆ ਵੀ ਖਰੇ ਕਦੋਂ ਕੋਈ ਕਰੀਬੀ ਬੈਰੀ ਬਣ ਜੇ, ਥਾਂ ਥਾਂ ਦਿੱਤੇ ਭੇਦ ਠੀਕ ਨਹੀਂ ਹੁੰਦੇ, ਦੁੱਖ ਸੁੱਖ ਵਿੱਚ ਖੜਦੇ ਸਹਾਰਾ ਬਣ ਕੇ, ਚਾਚੇ ਤਾਏ ਕਦੇ ਵੀ ਸ਼ਰੀਕ ਨਹੀਂ ਹੁੰਦੇ।
ਆਓ ਚਾਚੇ ਤਾਏ ਕਦੇ ਵੀ ਸ਼ਰੀਕ ਨਹੀਂ ਹੁੰਦੇ। ਇਧਰ ਸੈਂਟੀ ਕਹਿੰਦੇ ਵੇਲ ਵੇਲ ਕਬੱਡੀਆਂ ਪਾ ਰਿਹਾ, ਆਪਣੀ ਟੀਮ ਦੇ ਲਈ ਨੰਬਰ ਜੋੜਦਾ ਹੋਇਆ। ਆਓ ਬੰਬ ਮਾੜਾ ਕੱਪੜੇ ਤੁਹਾਨੂੰ ਤੰਗ, ਆਓ KABADDI ਪੈਂਦੀ ਐ।
ਆਓ ਦੇਖਦੇ ਹਵਾ ਲੈਣ ਦੇ ਲੰਘ, ਮਾਰੀ ਸੱਜੇ ਪੱਟ ਤੇ ਥਾਪੀ। ਇੱਕ ਪਾਸੇ ਕਹਿੰਦੇ ਮਲਕੀਤ ਧਮਤਾਨ ਸਾਹਿਬ, ਬੜੀ ਮੁੰਡੇ ਦੇ ਵਿੱਚ ਜਾਨ ਹੈ। ਉਹ ਮੁੰਡੇ ਦਾ ਜੁੱਸਾ ਕਹਿੰਦੇ ਵੇਖਣ ਵਾਲਾ, ਚੱਠੇ ਵਾਲੀਆਂ ਵੱਡੇ ਵੱਡੇ ਤੂਫਾਨਾਂ ਨੂੰ ਠੱਲ ਪਾਉਂਦਾ। ਇੱਕੋ ਜਿਹਾ ਜੁੱਸਾ, ਇੱਕੋ ਜਿਹੀ ਖੇਡ ਹੈ। ਹਰ ਭਗਵਾਨ ਸਿੰਘ ਸਰਾਂ ਦਾ ਪੁੱਤ, ਤੈਨੂੰ ਦੱਸਿਆ ਜਾਦੂ ਜਿਹਦੇ ਇੱਕ ਲਗਾ ਪੱਕਾ ਕਰ ਗਿਆ, ਭਾਵੇਂ ਟੰਗੀ ਵਾਲਾ, ਭਾਵੇਂ ਗੁੱਟ ਵਾਲਾ, ਭਾਵੇਂ ਲੱਤਾਂ ਵਾਲਾ, ਤੇਰੀਆਂ ਲੋਕੀ ਗੱਲਾਂ ਕਰਨਗੇ ਜਿਵੇਂ ਗੁਰਪ੍ਰੀਤ ਬਾਉਂਸਰ ਦੀਆਂ ਗੱਲਾਂ ਹੁੰਦੀਆਂ। ਰੇਡ ਪੈ ਗਈ ਸਾਡੇ ਵਾਲੇ, ਆ ਜਾ।
ਹਾਂ ਇਧਰ ਸੈਂਟੀ KABADDI ਆ, ਰੇਡਰ ਆ ਗਿਆ, ਲੋਟ ਆ ਲੋਟ ਆ ਲੋਟ ਹੈ। ਬਾਲਾ ਤੇਜ਼ ਆ, ਨਵੀਂ ਜਿਹੀ ਉਮਰ ਦਾ ਹੈ, ਨਵੀਂ ਜਿਹੀ ਉਮਰ ਦਾ। ਜਦੋਂ ਭੱਜਦਾ ਨਾ, ਜਦੋਂ ਭੱਜਦਾ ਇਦਾਂ ਕਹਿੰਦੇ ਸੜਕ ਦੇ ਟੋਏ ਪਾ ਦਿੰਦਾ। ਇਹ ਕਰਾਚੋ ਵਾਲਾ ਸੈਂਟੀ ਹੈ, ਸੋਮੇ ਦੇ ਪਿੰਡ ਦਾ, ਕਸ਼ਮੀਰੇ ਦੇ ਪਿੰਡ ਦਾ। ਪਰ ਦੂਜੇ ਪਾਸੇ ਹਾਉ ਧਨੌਰੀ ਵਾਲੇ ਨਾਲ ਟੱਕਰ ਟੱਕਰ ਟੱਕਰ, ਹਾਉ ਟੱਕਰ, ਹਾਉ ਟੱਕਰ, ਹਾਉ ਪੜਾਕੇ, ਹਾਉ ਪੜਾਕੇ, ਹਾਉ ਬੱਲੇ ਬੱਲੇ।
ਆਓ ਤੱਕ ਇਹ ਕਹਿੰਦੇ ਸ਼ੈਂਟੀ ਵੀ ਮੁੰਡਾ ਦਬ ਗਿਆ, ਕਈਆਂ ਨੂੰ ਵਹਿਮ ਹੋ ਗਿਆ, ਪਰ ਉਹਨਾਂ ਨੂੰ ਕੀ ਪਤਾ ਗੱਭਰੂ ਹੋਰ ਵੀ ਕਾਇਮ ਹੋ ਗਿਆ, ਪਰ ਉਹਨਾਂ ਨੂੰ ਕੀ ਪਤਾ ਸਾਡੇ ਵਾਲਾ ਹੋਰ ਵੀ ਕਾਇਮ ਹੋ ਗਿਆ।
ਆਓ ਸਾਡੇ ਵਾਲਾ ਹੋਰ ਵੀ ਕਾਇਮ ਹੋ ਗਿਆ। ਮੈਂ ਦੌਰੇ ਪਾ ਦੂ ਉਹਨਾਂ ਨੂੰ ਜਿਹੜੇ ਕਹਿੰਦੇ ਮੁੰਡੇ ਦਾ
ਉਹ ਦੌਰ ਗਿਆ। ਮੈਂ ਦੌਰੇ ਪਾ ਦੂ ਉਹਨਾਂ ਦੇ ਜਿਹੜੇ ਕਹਿੰਦੇ ਗੱਭਰੂ ਦਾ ਦੌਰ ਗਿਆ। ਉਹ ਸਾਹਮਣੇ ਵੇਖ ਰਹੇ ਆ, ਪਰ ਜਿਨ੍ਹਾਂ ਨੇ ਦੌਰ ਚਲਾਏ ਹੁੰਦੇ ਆ ਨਾ, ਉਹਨਾਂ ਨੂੰ ਦੌਰ ਦੱਸਣੇ ਨਹੀਂ ਪੈਂਦੇ, ਉਹਨਾਂ ਦੀਆਂ ਲੋਕੀ ਆਪੇ ਗੱਲਾਂ ਕਰਦੇ ਆ। ਉਹ ਸਾਹਮਣੇ KABADDI ਕਹਿੰਦੇ ਭਾਈ ਬਖਤੌਰ ਵਾਲਾ ਕੰਤੀ
ਬੱਗਾ ਆ ਗਿਆ, ਬੱਗਾ ਆ ਗਿਆ, ਬੱਗਾ ਆ ਗਿਆ, ਬੱਗਾ ਆ ਗਿਆ, ਬੱਗਾ ਆ ਗਿਆ। ਉਹ ਤਾਕੜ ਪਿੱਛੇ ਪੈ ਗਿਆ, ਉਹ ਪਿੱਛੇ ਪੈ ਗਿਆ, ਉਹ ਪਿੱਛੇ ਕਾਹਨੂੰ ਪੈ ਗਿਆ। ਉਹ ਮੈਨੂੰ ਲੱਗਦਾ ਬੰਬ ਦੇ ਚਲਾਉਣ ਲਈ ਬੰਬ ਪਿੱਛੇ ਰੱਖ, ਛੋਟੀ ਜੀ ਪਿੱਛੇ ਰੱਖ। ਹਾਂ ਇਹਦਾ ਭੱਜ ਜਾਣਗੇ, ਤੂੰ ਚੱਲ ਗਿਆ ਲੋਟ ਨਹੀਂ ਆਉਣਾ, ਤੈਨੂੰ ਪਹਿਲਾਂ ਦੱਸਦਾ। ਮਲਕੀਤ ਧਮਦਾਨ ਸਿੰਘ ਵਾਲਾ ਫੇਰ KABADDI ਪਾਉਣ ਲਈ ਵਾਧਾ ਹੋਇਆ। ਬਹੁਤ ਧੰਨਵਾਦ ਆ ਮੇਰੇ ਮਿੱਤਰੋ। ਧਨੌਰੀ ਦੀ ਟੀਮ ਤੇ ਕਰਾਚੋ ਦਾ ਫਾਈਨਲ ਬੂਰਾ ਜਗਮਾਲ ਵਾਲੀ ਦਾ। ਹੇ ਹੇ ਆ ਬੱਲੇ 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 ਬੱਲੇ।
ਬਚ ਗਏ ਓਏ, ਬਚ ਗਏ, ਬਚ ਗਏ, ਬਚ ਗਏ, ਬਚ ਗਏ। ਮਲਕੀਤ ਨੂੰ ਵੀ ਪਤਾ ਉਹਨੇ ਜ਼ੋਰ ਨਹੀਂ ਮਾਰਿਆ, ਪਤਾ ਹੈ ਵੀ ਜੇ ਅੰਗ ਐਸ ਲੋਟ ਫੜਿਆ ਜਾਵੇ ਕਈ ਵਾਰੀ ਤੇ ਔਖਾ ਹੋ ਜਾਂਦਾ। 6 ਤੇ 6.5 ਹੈ ਮੇਰੇ ਵੀਰੋ, ਦੋਨੇ ਪਾਸੇ ਬਰਾਬਰੀ ਤੇ ਮੈਚ ਚੱਲ ਰਿਹਾ। 1.25 ਲੱਖ ਦਾ ਫਾਈਨਲ ਹੈ। ਘਰਾਚੋਂ ਵਾਲਾ ਕਹਿੰਦੇ ਬੈਸਟ ਵਾਲੀਆਂ ਪਾਈ ਆਉਂਦਾ ਹੈ, ਘਰਾਚੋਂ ਵਾਲਾ ਕਹਿੰਦੇ ਬੈਸਟ ਵਾਲੀਆਂ ਪਾਈ ਆਉਂਦਾ ਹੈ। ਡੋਲੇ ਤੇ ਤਵੀਤ ਬੰਨਿਆ, ਆਰੀ ਆਰੀ ਆਰੀ, ਡੋਲੇ ਤੇ ਤਵੀਤ ਬੰਨ ਕੇ ਮੁੰਡਾ ਬਣ ਗਿਆ KABADDI ਦਾ ਖਿਡਾਰੀ।
ਹਾਂ, ਮੁੰਡਾ ਬਣ ਗਿਆ KABADDI ਦਾ ਖਿਡਾਰੀ।
ਲੈ ਵੀ ਕਾਂਤੀ ਉਧਰ ਬੰਬ ਹੈ, ਉਹ ਗਾਣਾ ਬੜਾ ਸੁਣਦਾ ਇੱਥੇ ਤੇ ਬੈਰੀ ਸਾਡੇ ਪਿਆਰ ਦਾ ਜ਼ਮਾਨਾ, ਇਕੱਠੇ ਹੋਵਾਂਗੇ ਸਮੁੰਦਰਾਂ ਤੋਂ ਪਾਰ ਸੋਹਣੀਏ, ਇਕੱਠੇ ਹੋਵਾਂਗੇ ਸਮੁੰਦਰਾਂ ਤੋਂ ਪਾਰ ਸੋਹਣੀਏ। ਪਰ ਇੱਧਰ ਕਹਿੰਦੇ ਟੱਕਰ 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 ਟੱਕਰ, ਇੱਧਰ ਜੱਫਾ, ਇੱਧਰ ਜੱਫਾ, ਜੱਫੇ ਤੇ ਜੱਫਾ, ਓ ਜੱਫੇ ਤੇ ਜੱਫਾ,
ਠਾ ਜੱਫਾ, ਠਾ ਜੱਫਾ,
ਓ ਜੱਫੇ ਤੇ ਜੱਫਾ,
ਠਾ ਜੱਫਾ। ਆਓ ਚੱਕ ਸੈਂਟੀ ਵੀ ਢੰਗ ਦਾ ਬਗਾਨਿਆਂ ਨੇ, ਓਏ ਬਗਾਨਿਆਂ ਨੇ ਢੰਗ ਦਾ, ਜਦੋਂ ਪੇਚਾਂ ਪੈ ਜੇ ਫੇਰ ਪਤਾ ਲੱਗਦਾ। ਮੇਰੇ ਵਰਗਾ ਐਵੇਂ ਕਹਿੰਦੇ ਵੀ ਬੇਬੇ ਦੇ ਮੰਜੇ ਤੇ ਥਾਪੀਆਂ ਮਾਰੀ ਜਾਊ, ਫੱਟੇ ਚੱਕ ਦੂ, ਬਗਾਨੇ ਸਾਡੇ ਗੈਰਾਂ ਨੂੰ ਸਿੱਟੀ ਜਾਂਦੇ ਆ।
ਚੱਕ ਇੱਧਰ ਇੱਕ ਹੋਰ ਜੱਫਾ ਬੂਰੇ ਦਾ, ਚੱਠੇ ਵਾਲੀਆਂ ਜਾਦੂ ਜੇ ਜੱਫਾ ਲਾਉਂਦਾ। ਗੱਗੂ ਫੌਜੀ ਕਹਿੰਦਾ ਵੀ ਆਪਾਂ 500 ਦੇ ਦੇਣਾ, ਆਪਾਂ 500 ਦੇ ਦੇਣਾ। ਮੈਚ ਕਹਿੰਦੇ ਬਹੁਤ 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 ਚੋਟੀ ਦਾ।
ਲੱਖੀ ਮੂੰਹ ਚੋਂ ਕਹਿੰਦੇ ਐ ਭਾਫਾਂ ਨਿਕਲਦੀਆਂ ਜਿਵੇਂ ਫੋੜ ਦਾ ਫਾਟਾ ਹੋਵੇ, ਐ ਭਾਫਾਂ ਨਿਕਲਦੀਆਂ। ਬਗਾਨੇ ਕੜਾ ਦਿੰਦੇ ਆ, ਕੜਾ ਦਿੰਦੇ ਆ, ਕੜਾ ਦਿੰਦੇ ਆ। ਗੱਲਾਂ ਕਰਨੀਆਂ ਬਹੁਤ ਔਖੀਆਂ, ਪਰ ਇੱਥੇ ਆ ਕੇ ਖੇਡਣਾ ਬਹੁਤ ਔਖਾ। ਆਓ ਦੇਖੋ ਕਾਲੂ ਰਾਮਪੁਰੇ ਵਾਲਾ।
ਆਓ ਆ ਗਿਆ ਕਹਿੰਦੇ ਸ਼ੈਂਟੀ ਕਾਲੂ ਦਾ ਵੀ ਬਹੁਤ ਵੱਡਾ ਧੰਨਵਾਦ ਆ ਸਾਡੇ ਦਾ। ਮੈਚ ਕਹਿੰਦੇ ਐਨ ਸਿਰੇ ਦਾ, ਐਨ ਕਹਿੰਦੇ ਟਿਕਾਣੇ ਦਾ ਮੈਚ ਹੈ ਮੇਰੇ ਵੀਰੋ। ਇੱਕ ਪਾਸੇ ਛੋਟਾ ਸ਼ੀਲੂ ਧੱਕੇ ਮਾਰਦਾ, ਚਾਰ ਜੱਫੇ ਕਾਂਤੀ ਲਗਾਤਾਰ ਲੱਗ ਗਏ। ਕੁੱਤੀਆਂ ਵਾਲਿਓ ਜੱਫੇ ਤੇ ਜੱਫਾ, ਇੱਕ ਵਾਰੀ ਕਿਉਂ ਜੱਫੇ ਤੇ ਜੱਫਾ,
ਠਾ ਜੱਫਾ, ਇੱਕ ਵਾਰੀ ਕਹੋ ਬੋਲ ਬਾਬਾ ਸੀਤਲ ਦਾਸ ਕੀ। ਇੱਥੇ ਵੀ ਆਨੇ ਯਾਰਾ। ਆਓ KABADDI ਪੈਂਦੀ ਆਪਾਂ ਨੰਬਰ ਆਪਣੀ ਟੀਮ ਲਈ।
ਹੁਣ ਰੇਡਰ ਭੱਜਿਆ, ਹੁਣ ਰੇਡਰ ਭੱਜਿਆ, ਇਧਰਲੇ ਪਾਸੇ ਬੱਗਾ ਆ ਗਿਆ। ਜਾਦੂ ਦਾ ਜੱਫਾ 500 ਦਾ ਗੱਗੂ ਬਾਈ ਬਣਿਓ ਹੈ, ਗੱਗੂ ਫੌਜੀ ਐਲਾਨ ਕਰਾਉਂਦਾ। ਲੈ ਵੀ ਬੰਬ ਇਧਰਲੇ ਪਾਸੇ ਰੇਡ ਪੈ ਗਈ ਹੈ, ਤੇਰਾ ਵੀ ਧੰਨਵਾਦ ਹੈ। ਇੱਕ ਪਾਸੇ ਸ਼ੀਲੂ, ਛੋਟਾ ਸ਼ੀਲੂ ਓਏ ਕਰਾਉਂਦਾ ਇਲੂ ਇਲੂ।
ਇਹ ਧਾਕੜ ਹੈ, ਇਹਦਾ ਗੋਗੜੀਆਂ ਪਿੰਡ ਹੈ।
ਇਹਦਾ ਚੜਦਾ ਪਾਰਾ ਤੇ ਜਿੱਤਣ ਨੂੰ ਫਿਰਦਾ 1011, ਆ ਜਿੱਤਣ ਨੂੰ ਫਿਰਦਾ 1011। ਆਓ ਸਾਹਮਣੇ ਕਾਲੂ ਭੰਗੜੇ ਪਾਈ ਆਉਂਦਾ। ਤੀਜੀ
ਤੀਜੀ
ਖੁੱਲੀਆਂ ਕਿ ਬੰਦ ਹੈ? ਖੁੱਲੀਆਂ ਖੁੱਲੀਆਂ ਕਬੱਡੀਆਂ ਤੇ ਖੁੱਲੀਆਂ।
ਖੁੱਲੀਆਂ ਖੁੱਲੀਆਂ
ਓਏ ਕੁੱਤੀਆਂ ਵਾਲਿਓ ਨਜ਼ਾਰਾ ਆ ਤੇ ਕਾਰੀ ਖੜੇ ਖੜੇ ਰੌਲਾ ਰੂਲਾ ਜਾ ਪਾ ਦਿਓ।
ਰੌਲਾ ਮੈਨੂੰ ਹੁਣ ਪਤਾ ਵੀ ਹੁਣ ਕਿਉਂਕਿ ਤਾੜੀਆਂ ਦਾ ਘੱਟ ਵੱਜਦੇ ਕਿਉਂਕਿ ਠੰਡ ਹੈ। ਹਾਂ, ਹੁਣ ਦਾ ਇੱਕ ਵਾਰੀ ਲਲਕਾਰਾ, ਕਿਆ ਬਾਤ ਹੈ। ਹੁਣ ਕੀ ਕਰਨ, ਟਰਾਲੀਆਂ ਤੋਂ ਤਾਂ ਵੱਜਦਾ ਨਹੀਂ ਗਾ, ਉੱਥੇ ਤਾਂ ਬੰਦੇ ਨਹੀਂ ਹੈਗੇ। ਹਾਂ, ਇਧਰਲੇ ਪਾਸੇ KABADDI ਆ। ਲਓ ਸਮਿਤ ਵਰਗੇ, ਬੱਲੇ ਬੱਲੇ, ਆਓ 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 ਆਓ।
ਆਓ ਦੇਖ ਹੋਰ ਕਿਹਨੂੰ ਕਹਿੰਦੇ ਆ ਤਰੱਕੀ ਸੋਹਣੀਏ, ਹੋਰ ਕਿਹਨੂੰ ਕਹਿੰਦੇ ਆ ਤਰੱਕੀ ਸੋਹਣੀਏ।
ਹਾਂ,
ਸਲੂਟ ਮਾਰ ਰਹੇ ਨੂੰ ਦੁਨੀਆ ਏ ਰੱਖੀ ਸੋਹਣੀਏ, ਸਲੂਟ ਮਾਰ ਰਹੇ ਨੂੰ ਦੁਨੀਆ ਏ।
ਰੱਖੀ ਸੋਹਣੀਏ, ਰੱਖੀ ਸੋਹਣੀਏ। ਵਾਹ, ਇਹ ਗੁੱਡ ਜੱਜਮੈਂਟ ਆ, ਬਹੁਤ ਵਧੀਆ ਜੱਜਮੈਂਟ ਹੈ। ਵੱਡਾ ਸਰਕਾਰ 11:30 ਵਜੇ ਹਜੇ ਕਿੱਥੇ ਗੁੱਡ ਜੱਜਮੈਂਟ ਆ ਹੁਣ।
11:08 ਹੋ ਗਏ ਆ।
ਹਾਂ, ਉਲਝੇ ਪਏ ਆ ਬੰਦੇ, ਉਹ ਕੀ ਕਰਨ ਵਿਚਾਰੇ, 8 ਵਜੇ ਦੇ ਖੜੇ ਆ। ਕਾਲੂ ਸਹੀ ਹੈ ਨਾ ਗੱਲ? ਹਾਂ, ਆ ਜਾਓ ਭਾਈ ਕੇ ਫਟਾਫਟ। ਸਹੀ ਆ ਮੁੰਡਿਆਂ ਦਾ ਜਮਾ ਸਹੀ ਪੁਆਇੰਟ। ਹੁਣ ਤੁਹਾਨੂੰ ਪਤਾ ਸਟਰਗਲ ਹੈ, ਮੜਕਦੇ ਐ। ਇਹ ਵੱਡੀ ਦੇ ਨਾ ਧਨੌਰੀ ਦੇ ਨੰਬਰ ਨੇ 10। ਬਜਰੰਗ ਬਲੀ ਕੀ ਕੀ ਹੋ ਗਿਆ? ਉਹ ਪਤਾ ਕਿਆ ਹੈ, ਹਨੇਰਾ ਹੋਇਆ ਪਿਆ ਹੋਣਾ।
ਜਾਫੀ ਦਾ ਪੁਆਇੰਟ ਆ ਜੀ, ਜਾਫੀ ਦਾ ਪੁਆਇੰਟ ਆ ਰੱਜੀ।
ਹਾਂਜੀ, ਸਹੀ ਹੈ ਗੱਲ।
ਭਾਵੇਂ ਰੱਜੀ ਜਿਉਂਦਾ ਰਹੇ, ਜਿਉਣ ਜੋਗਿਆ ਜਿਉਂਦਾ ਰਹੇ।
ਕਈ ਬੰਦੇ ਨਾ ਲੋਕਾਂ ਦਾ ਦਿਲ ਜਿੱਤ ਕੇ ਲੈ ਜਾਂਦੇ ਆ।
ਹਾਂ,
ਹਾਂ, ਕਈ ਬੰਦੇ ਚਾਹੇ ਘੱਟ ਤਕੜਾ ਖੇਡਣ, ਥੋੜਾ ਟਾਈਮ ਖੇਡਣ, ਲੋਕਾਂ ਦੇ ਦਿਲਾਂ 'ਚ ਬੈਠੇ ਰਹਿੰਦੇ ਆ।
ਤੇ ਕਈ ਹੁੰਦੇ ਆ ਜਿਹੜੇ,
ਬਾਲੇ ਤਕੜੇ ਜੇ ਹੋ ਗਏ ਲੋਕ ਉਹਨਾਂ ਨੂੰ ਸਤਿ ਸ੍ਰੀ ਅਕਾਲ ਹੀ ਬੁਲਾਉਂਦਾ।
ਹਾਂ ਇਹ ਗੱਲ ਹੈ, ਗੱਲ ਤੇ ਦੋਨੇ ਆ ਮੇਰੇ ਵੀਰੋ, ਹੈੱਡ ਤੇ ਟੇਲ, ਦੁੱਖ ਤੇ ਸੁੱਖ ਹੈ, ਪਰ ਗੱਲ ਜਿੱਤ ਹਾਰ ਦੀ ਮੇਰੇ ਪੰਜਾਬੀ ਵੀਰੋ।
ਏ ਧਾਕੜ ਧਾਕੜ ਧਾਕੜ, ਆਓ
ਸ਼ੀਲੂ ਛੋਟਾ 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 ਸ਼ੀਲੂ, ਨੰਬਰ ਰੇਡਰ ਦਾ।
ਸਹੀ ਆ। ਨੰਬਰ 8 ਦਾ, ਨੰਬਰ 8 ਦਾ। ਵਾਹ ਸੈਂਡੀ, ਤਾੜੀਆਂ।
ਓਏ ਬਾਈ ਜੇ ਨਜ਼ਾਰਾ ਆਇਆ ਇੱਕ ਵਾਰੀ ਰੌਲਾ ਰੂਲਾ ਜਾ ਪਾ ਦੇ। ਹੁਣ ਕਹਿੰਦੇ ਜੱਫੇ ਤੇ ਜੱਫੇ,
ਵਾਹ, ਠਾ ਜਫਾ,
ਓਏ ਨਜ਼ਾਰਾ ਕੁੱਤੀਆਲ ਦੇ ਵਿੱਚ
ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ।
ਜਾਈ ਜਾਂਦੇ ਆ, ਤੇਰੀ ਕੋਈ ਵੀਡੀਓ ਕੱਟ ਕੇ ਪਾ ਦੂ, ਤੇਰੇ ਤੇ ਕੈਮਰਾ ਬਾਹਲਾ ਵੱਜਦਾ। ਆਪਾਂ ਹਰ ਇੱਕ ਗਰਾਊਂਡ 'ਚ ਜਾਣਾ, ਆਪਣੇ ਲਈ ਸਾਰੇ ਇੱਕੋ ਜਿਹੇ ਆ। ਮੇਰੀ ਸਾਂਝ ਉਹਨਾਂ ਨਾਲ ਜਿਨ੍ਹਾਂ ਦੇ ਨੇ ਹੌਸਲੇ ਬੁਲੰਦ, ਨਾ ਮੈਂ ਜਿੱਤਿਆਂ ਦੇ ਨਾਲ ਨਾ ਮੈਂ ਹਾਰਿਆਂ ਦੇ ਨਾਲ।
ਮੈਂ ਸਮਾਪਤ ਧਨੌਰੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਧਨੌਰੀ 11, ਘਰਾਚੋਂ 9.5। ਬੈਟ ਰੇਡਰ ਅਮਿਤ ਧਨੌਰੀ ਤੇ ਸ਼ੈਂਟੀ ਘਰਾਚੋਂ।
ਵਾਹ।
7 ਕਬੱਡੀਆਂ 5 ਨੰਬਰ ਸ਼ੈਂਟੀ ਦੇ, ਅਮਿਤ ਦੇ 7 ਕਬੱਡੀਆਂ 5 ਨੰਬਰ। ਬੈਟ ਜਾਫੀ 5 ਟੱਚ ਤੇ 3 ਜਫੇ। ਬੁਰਾ ਰੇਡਰ ਅਮਿਤ ਧਨੌਰੀ ਤੇ ਸ਼ੈਂਟੀ 5-5 ਨੰਬਰ ਲੈ ਕੇ 7 ਕਬੱਡੀਆਂ ਚੋਂ। ਬਹੁਤ ਬਹੁਤ ਧੰਨਵਾਦ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਲੇ ਸਾਲ 75 ਕਿਲੋ ਦਾ ਸਾਰਾ ਨਾਮ ਕਾਲਾ ਫੌਜੀ, ਗਗਨਾ ਫੌਜੀ, ਬਲਕਾਰਨ ਫੌਜੀ ਤੇ ਸੋਨੀ ਫੌਜੀ, ਆਕਾਸ਼ਦੀਪ ਕੈਨੇਡਾ, ਇਹਨਾਂ ਪੰਜਾਂ ਵੱਲੋਂ ਜਿਹੜਾ ਦਿੱਤਾ ਜਾਊਗਾ। ਬਹੁਤ ਧੰਨਵਾਦ ਹੈ। 75 ਕਿਲੋ ਦਾ ਅਗਲੇ ਸਾਲ ਜਿਹੜਾ ਸਾਰਾ।